ਰੋਡ ਨਜ਼ਦੀਕ ਤੁੰਗਵਾਲਾ ਗੇਟ ਵਿੱਚ ਸਥਿਤ ਧੰਨ ਧੰਨ ਸਤਿਗੁਰੂ ਕਬੀਰ ਜੀ ਧਰਮਸ਼ਾਲਾ ਵਿਖੇ ਸਤਿਗੁਰ ਕਬੀਰ ਜੀ ਦੇ ਪ੍ਰਕਾਸ਼ ਪੁਰਬ ਮੌਕੇ ਇੱਕ ਵਿਸ਼ੇਸ਼ ਸਮਾਗਮ ਸਤਿਗੁਰੂ KabirWelfareSociety ਰਜਿਸਟਰਡ ਵੱਲੋਂ ਕਰਵਾਇਆ ਗਿਆ। ਇਹ ਸਮਾਗਮ ਵੱਡੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਮੁੱਖ ਮਹਿਮਾਨ ਵਜੋਂ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਜੀ ਪਹੁੰਚੇ। ਇਸ ਮੌਕੇ ਤੇ ਪ੍ਰਧਾਨ ਜਗਤਾਰ ਸਿੰਘ ਭਗਤ, ਉਪ ਪ੍ਰਧਾਨ ਅਨੁਰਾਗ ਭਗਤ, ਚੇਅਰਮੈਨ ਹਰਮਹਿੰਦਰ ਸਿੰਘ, ਅਨੰਤ ਰਾਮ, ਮਹੰਤ ਪਿਆਰਾ ਲਾਲ, ਮਾਸਟਰ ਦੇਸਰਾਜ, ਸੁਭਾਸ਼, ਸਤਨਾਮ ਸਿੰਘ, ਖਜ਼ਾਨਚੀ ਤਰਸੇਮ ਲਾਲ, ਚਮੇਲ ਦਾਸ, ਸੁਖਦੇਵ ਰਾਜ, ਮੁਲਖ ਰਾਜ, ਗੁਰਦਿਆਲ ਸਿੰਘ, ਬਲਦੇ ਬਲਦੇਵ ਸਿੰਘ ਤੇ ਮਾਸਟਰ ਮੋਹਨ ਲਾਲ ਨੇ ਹਾਜ਼ਰੀ ਲਾਈ। ਅੰਮ੍ਰਿਤਸਰ Khabaraaj Tak ਨਿਊਜ਼ ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਅੰਮ੍ਰਿਤਸਰ ਖਬਰ ਆਜ ਤੱਕ ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਤਨ ਨਾ ਬੁਨਨਾ, ਤਨ ਨਾ ਬੁਨਨਾ, ਸਭ ਲਿਖ ਲਿਓ ਸਰੀਰ।
ਤੇਰਾ ਮਹਿਲ ਅਗੋਚਰ ਮੇਰੇ ਪਿਆਰੇ, ਬਿਖਮ ਤੇਰਾ ਹੈ ਪਾਣਾ, ਬਿਖਮ ਤੇਰਾ ਹੈ ਪਾਣਾ। ਕਹੋ ਨਾ ਕਹੋ ਨਾਨਕ ਮੁਗਧ ਅਜਾਣਾ, ਰੱਬ ਅਜਾਣਾ, ਤੇਰੇ ਭਗਤਾਂ ਕੋ ਬਲ। ਤੇਰਾ ਮਹਿਲ ਅਗੋਚਰ ਮੇਰੇ ਪਿਆਰ, ਤੇਰਾ ਮੈਂ ਤੇਰੇ ਭਗਤਾਂ ਤੇਰੇ ਭਗਤਾਂ ਸੁਹਾਵਾ ਸਦਾ ਪ੍ਰਭ ਤੇਰਾ, ਪ੍ਰਭ ਤੇਰਾ ਰੰਗ ਤੇਰਾ, ਤੇਰੇ। ਦੇ ਜਥੇ ਪਾਸਿਓਂ ਕੀਰਤਨ ਕਰਦੇ ਹਾਂ। ਇੱਕ ਨਹੀਂ ਨਹੀਂ ਆਪ ਸੰਗਤ ਮਾਫ ਕਰਨ ਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ।
ਜੈ ਕਬੀਰ ਧੰਨ ਕਬੀਰ, ਜੈ ਕਬੀਰ ਧੰਨ ਕਬੀਰ, ਜੈ ਕਬੀਰ ਧੰਨ ਕਬੀਰ, ਜੈ ਕਬੀਰ।
ਕਬੀਰ ਕੀ ਬਾਣੀ।
ਮੇਰੀ ਜਾਤ ਜੁਦਾ, ਰਾਮ ਜਪੋ ਜੀ ਐਸੇ ਗੁਰੂ ਪ੍ਰਹਿਲਾਦ ਦੀਨ ਦਿਆਲ ਆਵੈ।
ਵਾਹਿਗੁਰੂ ਜੀ ਆਪ ਭਗਤ ਕਬੀਰ ਜੀ ਦੇ ਘਰ ਪਹੁੰਚ ਗਏ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਆਪ ਭਗਤ ਕਬੀਰ ਸਾਹਿਬ ਜੀ ਦੇ ਘਰ ਪਰਮੇਸ਼ਰ ਵਾਹਿਗੁਰੂ ਜੀ ਆਪ ਪਹੁੰਚ ਗਏ। ਕਰਦਾ ਕੀ? ਪੰਡਤ ਵੇਖਦੇ ਨੇ, ਸ਼ਰਾਰਤੀ ਵੇਖਦੇ ਨੇ ਕਿ ਹੁਣ ਕੀ ਖਵਾਉਣਗੇ। ਤੇ ਸੰਗਤ ਜੀ ਜਦੋਂ ਵਰਤੇ ਨਾ ਪੱਤਲਾਂ ਦੀ ਜਗ੍ਹਾ ਤੇ, ਪੱਤਲਾਂ ਦੀ ਜਗ੍ਹਾ ਤੇ ਸੋਨੇ ਦੇ ਬਰਤਨ, ਚਾਂਦੀ ਦੇ ਗਲਾਸ। ਅੱਜ ਬੇਇੱਜ਼ਤੀ ਹੋਣੀ ਹੈ ਕਬੀਰ ਦੀ। ਉਹ ਫਿਰ ਉਹਨਾਂ ਦੇ ਮੂੰਹ ਵਿੱਚ ਪਾਣੀ ਆ ਗਿਆ ਤੇ ਉਹ ਵੀ ਛਕਣ ਵਾਸਤੇ ਆ ਗਏ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕੀ।
ਸਾਡੇ ਵਿੱਚ।
ਮੈਂ ਜਗਤਾਰ ਸਿੰਘ, ਪ੍ਰਧਾਨ, ਸਤਿਗੁਰ ਕਬੀਰ ਵੈਲਫੇਅਰ ਐਸੋਸੀਏਸ਼ਨ। ਠੀਕ ਹੈ ਜੀ, ਇਹ ਜਿਹੜੀ ਐਸੋਸੀਏਸ਼ਨ ਹੈ ਸਾਡੀ, ਪਿਛਲੇ ਪੱਚੀ ਸਾਲ ਤੋਂ, ਤੀਹ ਸਾਲ ਤੋਂ ਬੜੀ ਸ਼ਰਧਾ ਪੂਰਵਕ ਇਹ ਮਤਲਬ ਹਰ ਸਾਲ ਸਤਿਗੁਰੂ ਕਬੀਰ ਜੀ ਦਾ ਜਨਮ ਦਿਹਾੜਾ ਇਹਨਾਂ ਦਾ ਪ੍ਰਕਾਸ਼ ਦਿਵਸ ਬੜੀ ਸ਼ਰਧਾ ਪੂਰਵਕ ਮਨਾਉਂਦੀ ਹੈ ਅਤੇ ਜਿਹੜੀਆਂ ਇਲਾਕੇ ਦੀਆਂ ਸੰਗਤਾਂ ਨੇ ਹੁੰਮ ਹੁਮਾ ਕੇ ਇੱਥੇ ਆਉਂਦੀਆਂ ਨੇ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਠੀਕ ਹੈ ਜੀ, ਸ਼੍ਰੋਮਣੀ ਭਗਤ ਸਤਿਗੁਰੂ ਕਬੀਰ ਜੀ ਜਿਨ੍ਹਾਂ ਦਾ ਬਹੁਤ ਹੀ ਮਹਾਨ ਹੈ, ਜਿਨ੍ਹਾਂ ਬਾਰੇ ਜਿਨ੍ਹਾਂ ਦਾ ਅਸੀਂ ਦੱਸ ਨਹੀਂ ਸਕਦੇ, ਉਹਨਾਂ ਦੇ ਬਾਰੇ ਉਹਨਾਂ ਦੀ ਉਸਤਤ ਅਸੀਂ ਕਰ ਨਹੀਂ ਸਕਦੇ ਜਿੰਨਾ ਕੁ ਉਹਨਾਂ ਦਾ ਮਤਲਬ ਉਹਨਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਜਿੰਨੀਆਂ ਵੀ ਸਮਾਜ ਦੇ ਵਿੱਚ ਤਰੁੱਟੀਆਂ ਸੀ ਉਹਨਾਂ ਦਾ ਡਟ ਕੇ ਵਿਰੋਧ ਕੀਤਾ, ਜਿੰਨੀਆਂ ਵੀ ਸਮਾਜ ਦੇ ਵਿੱਚ ਊਣਤਾਈਆਂ ਸੀਗੀਆਂ ਉਹਨਾਂ ਨੇ ਡਟ ਕੇ ਵਿਰੋਧ ਕੀਤਾ ਅਤੇ ਉਹਨਾਂ ਨੇ ਸੰਗ ਲੋਕਾਂ ਨੂੰ ਸਿੱਧੇ ਰਸਤੇ ਅਤੇ ਸੱਚ ਦੇ ਰਸਤੇ ਚੱਲਣ ਦੇ ਚੱਲਣਾ ਸਿਖਾਇਆ ਇਹਨਾਂ ਨੇ। ਇਸ ਕਰਕੇ ਮੇਰੀ ਆਪਣੇ ਅਸੀਂ ਸਾਰੀ ਜਿਹੜੀ ਸੁਸਾਇਟੀ ਨੇ, ਮੈਂ ਆਪਣੀ ਟੀਮ ਦਾ, ਆਪਣੇ ਮੈਂਬਰਾਂ ਦਾ, ਸਾਰਿਆਂ ਦਾ ਬੜਾ ਬੜਾ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇਲਾਕੇ ਦੇ ਸਹਿਯੋਗ ਦੇ ਨਾਲ ਅੱਜ ਸਤਿਗੁਰੂ ਕਬੀਰ ਜੀ ਦਾ ਜਨਮ ਦਿਹਾੜਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਪੂਰਵਕ ਨਾਲ ਮਨਾਇਆ ਜਾ ਰਿਹਾ। ਸਾਰੇ ਇਲਾਕੇ ਦੀ ਸੰਗਤ ਜਿਹੜੀ ਮੌਕੇ 'ਤੇ ਹਾਜ਼ਰ ਹੈ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀ ਹੈ।
ਅੱਜ ਸਵੇਰ ਤੋਂ ਕੀ ਪ੍ਰੋਗਰਾਮ ਕੀਤਾ ਗਿਆ?
ਅੱਜ ਸਵੇਰੇ ਜੀ ਸਾਡੇ ਇੱਕ ਆਪਣੇ ਆਪਣੇ ਸੁਸਾਇਟੀ ਸੁਖਮਨੀ ਸੁਸਾਇਟੀ ਹੈ, ਜਿਹੜੀ ਹਰ ਸਾਲ ਦੀ ਤਰ੍ਹਾਂ ਇੱਥੇ ਆ ਕੇ ਸੁਖਮਨੀ ਸਾਹਿਬ ਦਾ ਇੱਥੇ ਪਾਠ ਕਰਦੀ ਹੈ। ਸਤਿਗੁਰੂ ਕਬੀਰ ਸਾਹਿਬ ਦੇ ਭਜਨ, ਉਹਨਾਂ ਦੇ ਜੀਵਨ ਨਾਲ ਸੰਬੰਧਿਤ ਇੱਥੇ ਮਤਲਬ ਜਿਹੜਾ ਗੁਣਗਾਨ ਕੀਤਾ ਜਾਂਦਾ, ਲੋਕਾਂ ਨੂੰ ਉਹਨਾਂ ਦੇ ਜੀਵਨ ਤੋਂ ਸਿੱਖਿਆ ਲੈਣ ਦੇ ਵਾਸਤੇ ਵੱਧ ਤੋਂ ਵੱਧ ਮਤਲਬ ਉਹਨਾਂ ਉਹਨਾਂ ਦੇ ਚਰਨਾਂ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਅਤੇ ਜਿਹੜੀ ਨਵੀਂ ਪੀੜ੍ਹੀ ਹੈ, ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਵੀ ਮਤਲਬ ਸਮਝਾਇਆ ਜਾਂਦਾ ਵੀ ਤੁਸੀਂ ਮਤਲਬ ਆਓ, ਗੁਰੂ ਚਰਨਾਂ ਨਾਲ ਲੱਗੋ ਅਤੇ ਉਹਨਾਂ ਦੇ ਦੱਸੇ ਹੋਏ ਮਾਰਗ 'ਤੇ ਚੱਲ ਕੇ ਸਮਾਜ ਦੀਆਂ ਬੁਰਾਈਆਂ ਤੋਂ ਦੂਰ ਹੋਵੋ।
ਪਿਆਰੀ ਸਾਧ ਸੰਗਤ ਜੀ, ਪਹਿਲੇ ਦਾਸ ਦੇ ਨਾਲ ਸਾਂਝ ਕਰੋ, ਅਰਦਾਸ ਬੇਨਤੀ ਕਰੀਏ ਮਹਾਰਾਜ ਦੇ ਅੱਗੇ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਕਬੀਰ ਸਾਹਿਬ ਜੀ ਦਾ ਜਨਮ ਦਿਹਾੜਾ ਤੁੰਗਵਾਲਾ ਦੇ ਮੈਂਬਰ ਵੈਲਫੇਅਰ ਸੁਸਾਇਟੀ ਸਤਿਗੁਰੂ ਕਬੀਰ ਸਾਹਿਬ ਜੀ, ਇਹ ਰਲ ਕੇ ਮਨਾ ਰਹੇ ਨੇ। ਹਰ ਸਾਲ ਦੀ ਤਰ੍ਹਾਂ ਅੱਜ ਫਿਰ ਐਤਵਾਰ ਦੇ ਦਿਨ, ਉਂਝ ਦਿਹਾੜਾ ਤੋਂ ਪੁੰਨਿਆ ਵਾਲੇ ਦਿਨ ਹੁੰਦਾ। ਜਿਸ ਤਰ੍ਹਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪੂਰਨਮਾਸੀ ਤੇ ਦਿਹਾੜਾ, ਭਗਤ ਰਵਿਦਾਸ ਜੀ ਦਾ ਪੂਰਨਮਾਸੀ ਤੇ ਦਿਹਾੜਾ ਔਰ ਸਤਿਗੁਰੂ ਕਬੀਰ ਸਾਹਿਬ ਜੀ ਮਹਾਰਾਜ ਜੀ ਦਾ ਪੂਰਨਮਾਸੀ ਤੇ ਦਿਹਾੜਾ। ਪਰ ਇਹ ਕੁਝ ਦਿਨ ਬਾਅਦ ਚ ਮਨਾਉਂਦੇ ਨੇ ਕਿ ਐਤਵਾਰ ਜਿਹੜਾ ਅਗਲਾ ਆਉਂਦਾ ਉਸ ਦਿਨ ਮਨਾਉਂਦੇ ਨੇ। ਮਹਾਰਾਜ ਜੀ ਕਹਿੰਦੇ ਨੇ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਆਂਦੇ ਨੇ ਕਿ ਜੋ ਮੇਰੀ ਸਿਮਰਨੀ ਹੈ, ਜੋ ਮੈਂ ਚਿੰਤਨ ਕਰਨਾ ਪਰਮੇਸ਼ਰ ਨੂੰ ਹਰ ਵੇਲੇ ਆਪਣੇ ਰਸਨਾ ਦੇ ਉੱਤੇ ਉਸ ਰਾਮ ਦਾ ਨਾਮ ਰੱਖਣਾ। ਮਹਾਰਾਜ ਜੀ ਆਂਦੇ, ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਕਹਿੰਦੇ ਨੇ ਕਿ ਧਰੂ ਭਗਤ ਨੇ ਇੱਕ ਪੈਰ ਦੇ ਉੱਤੇ ਖੜ ਕੇ ਤੇ ਪਰਮੇਸ਼ਰ ਦਾ ਸਿਮਰਨ ਕੀਤਾ ਸੀ, ਚਿੰਤਨ ਕੀਤਾ ਸੀ। ਜਿਸ ਵੇਲੇ ਇੱਕ ਪੈਰ ਦੇ ਉੱਤੇ ਖੜ ਕੇ ਚਿੰਤਨ ਕੀਤਾ ਨਾ, ਤੇ ਉਸ ਵੇਲੇ ਨਾਰਦ ਨੇ ਜਾ ਕੇ ਇੰਦਰ ਦੇਵਤੇ ਨੂੰ ਕਹਿ ਦਿੱਤਾ ਕਿ ਧਰੂ ਭਗਤ ਇੱਕ ਪੈਰ ਦੇ ਉੱਤੇ ਖੜ ਕੇ ਸਿਮਰਨ ਕਰਦਾ ਹੈ ਤੇ ਹੁਣ ਇਹ ਤੇਰਾ ਰਾਜ ਭਾਗ ਮੰਗੇਗਾ। ਉਸ ਵੇਲੇ ਆਂਦੇ ਨੇ ਕਿ ਇੰਦਰ ਦੇਵਤੇ ਨੂੰ ਬਿਪਤਾ ਪੈ ਗਈ ਕਿ ਇਹ ਤੇ ਕੰਮ ਖਰਾਬ ਹੋ ਗਿਆ, ਜੇ ਮੇਰਾ ਰਾਜ ਭਾਗ ਮੰਗ ਲਿਆ ਤੇ ਮੈਂ ਤੇ ਨਕਾਰਾ ਹੋ ਜਾਵਾਂਗਾ, ਮੇਰਾ ਰਾਜ ਭਾਗ ਲੈ ਜਾਵੇਗਾ। ਉਸ ਵੇਲੇ ਬ੍ਰਹਮਾ ਵਾਹਿਗੁਰੂ ਉਸ ਵੇਲੇ ਇੰਦਰ ਦੇਵਤੇ ਨੇ ਬ੍ਰਹਮਾ ਨੂੰ, ਵਿਸ਼ਨੂੰ ਨੂੰ, ਸ਼ਿਵਜੀ ਮਹਾਰਾਜ ਜੀ ਨੂੰ ਜਾ ਕੇ ਕਿਹਾ ਕਿ ਤੁਸੀਂ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਇਹਦਾ ਭੰਗ ਕਰੋ, ਜਿਹੜਾ ਸਿਮਰਨ ਕਰਦਾ, ਨਾਮ ਜਪਦਾ, ਇਹਦਾ ਭੰਗ ਕਰੋ। ਆਂਦੇ ਨੇ ਕਿ ਬ੍ਰਹਮਾ ਵੀ ਆਇਆ ਨਾਲ, ਇਹਨਾਂ ਨੂੰ ਉਸ ਵੇਲੇ ਕਹਿਣ ਲੱਗੇ ਧਰੂ ਭਗਤ ਨੂੰ ਕਿ ਤੂੰ ਸਿਮਰਨ ਛੱਡ ਦੇ, ਜੋ ਤੈਨੂੰ ਚਾਹੀਦਾ ਦੇ ਦਿੰਦੇ ਆ। ਆਂਦੇ ਨਹੀਂ, ਮੈਂ ਸਿਮਰਨ ਅਜੇ ਕਰਨਾ। ਸ਼ਿਵਜੀ ਮਹਾਰਾਜ ਜੀ ਆਏ, ਉਹ ਵੀ ਕਹਿਣ ਲੱਗੇ ਜੋ ਤੈਨੂੰ ਚਾਹੀਦਾ ਅਸੀਂ ਦੇ ਦਿੰਦੇ ਆ, ਤੂੰ ਸਿਮਰਨ ਛੱਡ ਦੇ। ਕਹਿਣ ਲੱਗਿਆ ਜੇ ਨਹੀਂ, ਅਜੇ ਮੈਂ ਸਿਮਰਨ ਕਰਨਾ। ਆਂਦੇ ਨੇ ਕਿ ਬ੍ਰਹਮਾ ਤੇ ਵਿਸ਼ਨੂੰ ਆਏ ਤੇ ਵਿਸ਼ਨੂੰ ਮਹਾਰਾਜ ਜੀ ਨੇ ਵੀ ਆਣ ਕੇ ਕਿਹਾ ਕਿ ਜੋ ਸਿਮਰਨ ਤੂੰ ਕਰਦਾ ਛੱਡ ਦੇ, ਜੋ ਤੈਨੂੰ ਚਾਹੀਦਾ ਦੇ ਦਿੰਦਾ ਆ। ਆਂਦੇ ਨੇ ਮੈਨੂੰ ਚਾਹੀਦੀ ਉਸ ਅਕਾਲ ਪੁਰਖ ਪਰਮੇਸ਼ਰ ਦੀ ਗੋਦ ਜੋ ਤੁਹਾਡੇ ਕੋਲ ਨਹੀਂ ਹੈ। ਜੇ ਤੁਸੀਂ ਅਕਾਲ ਪੁਰਖ ਪਰਮੇਸ਼ਰ ਦੀ ਗੋਦ ਦੇ ਸਕਦੇ ਹੋ ਮੈਨੂੰ, ਤੇ ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਉਸ ਵੇਲੇ ਉਹ ਹਾਰ ਕੇ ਤੇ ਹੈਰਾਨ ਹੋ ਗਏ ਕਿ ਛੋਟਾ ਜਿਹਾ ਬੱਚਾ ਤੇ ਜੇ ਮੰਗਿਆ ਵੀ ਕੀ ਹੈ ਤੇ ਪਰਮੇਸ਼ਰ ਦੀ ਗੋਦ ਮੰਗੀ ਹੈ, ਕੋਈ ਲਾਲਚ ਨਹੀਂ ਹੈ, ਕਿਸੇ ਧਨ ਦੌਲਤ ਦਾ ਲਾਲਚ ਲਾਲਚ ਨਹੀਂ, ਕਿਸੇ ਰਾਜ ਭਾਗ ਦਾ ਲਾਲਚ ਲਾਲਚ ਨਹੀਂ ਹੈ। ਮਹਾਰਾਜ ਜੀ ਇਸ ਕਰਕੇ ਕਹਿੰਦੇ ਨੇ ਧਰੂ ਪ੍ਰਹਿਲਾਦ ਨੇ ਜਿਸ ਤਰ੍ਹਾਂ ਸਿਮਰਿਆ ਉਸ ਤਰ੍ਹਾਂ ਸਿਮਰੋ, ਨਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਮਹਾਰਾਜ ਜੀ ਕਹਿੰਦੇ ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਨਤ ਦਰਦ ਦੁਖ ਲਥਾ। ਨਾਮ ਕੀ ਮਹਿਮਾ ਸੰਤ ਰਿਦ ਵਸੇ, ਸੰਤ ਪ੍ਰਤਾਪ ਦੁਰ ਸਭ ਨਸੇ। ਸੰਤ ਕਾ ਸੰਗ ਵਡ ਭਾਗੀ ਪਾਈਏ, ਸੰਤ ਕੀ ਸੇਵਾ ਨਾਮ ਧਿਆਈਏ। ਨਹੀਂ ਤੁਲ ਰਾਮ ਨਾਮ ਵਿਚਾਰਾਂ ਦੇ ਨਾਮ ਰਾਮ ਦੇ ਨਾਮ ਦੇ ਬਰਾਬਰ ਕੁਛ ਨਹੀਂ ਹੈ। ਨਾਨਕ ਗੁਰਮੁਖ ਨਾਮ ਜਪੀ ਇੱਕ ਵਾਰ। ਸੋ ਭਗਤ ਕਬੀਰ ਜੀ ਮਹਾਰਾਜ ਜੀ ਨੇ ਰਾਮ ਰਾਮ ਜਪ ਕੇ ਆਪ ਰਾਮ ਦਾ ਰੂਪ ਹੋ ਗਏ। ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀ ਕੁ ਹਾਜ਼ਰੀ ਦਰ ਪ੍ਰਵਾਨ ਕਰਨੀ। ਵਿਚਾਰ ਕਰਦਿਆਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋਈਆਂ ਹੋਣਗੀਆਂ, ਖਿਮਾ ਕਰਨਾ, ਮਾਫ ਕਰਨਾ। ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਂ ਆ ਅਨੰਤ ਰਾਮ ਭਗਤ। ਅੱਛਾ, ਅਸੀਂ ਕਬੀਰ ਮਹਾਰਾਜ ਦਾ ਮੇਲਾ ਕਰ ਰਹੇ ਹਾਂ ਔਰ ਬੜੀ ਖੁਸ਼ੀਆਂ ਨਾਲ, ਬੜੀ ਤਮੰਨਾ ਨਾਲ ਸੇਵਾ ਕਰਦੇ ਪਏ ਨਾ। ਔਰ ਅੱਜ ਨਹੀਂ, ਅਸੀਂ ਇੱਥੇ ਕੋਈ ਤੀਹ ਚਾਲੀ ਸਾਲ ਦਾ ਕਰਨੇ ਪਏ ਹਾਂ ਅਤੇ ਬਹੁਤ ਬਾਬੇ ਦੀ ਕਿਰਪਾ ਹੈਗੀ ਹੈ ਸਾਰਿਆਂ 'ਤੇ, ਬਹੁਤ ਬਹੁਤ ਹੀ ਹੈ। ਲੰਗਰ ਵੀ ਸਭ ਕੁਛ ਬੜੀ ਕਿਰਪਾ ਨਾਲ ਕਰ ਰਹੇ ਹਾਂ ਅਸੀਂ, ਖੁਸ਼ੀਆਂ ਬੜੀਆਂ। ਮੈਸੇਜ ਇਹੋ ਹੀ ਹੈ ਵੀ ਆਓ ਮੰਦਰਾਂ 'ਚ ਆਓ, ਆਪਣੇ ਦਰਸ਼ਨ ਪਾਓ।
ਨੌਜਵਾਨ ਚੰਗੇ ਕੰਮ ਕਰਨ, ਚੰਗੇ ਕੰਮ ਕਰੋ, ਨਸ਼ੇ ਛੱਡੋ, ਸਿੱਧੇ ਰਸਤੇ ਲੱਗੋ, ਗੁਰੂ ਮਹਾਰਾਜ ਦੇ ਮਤਲਬ ਧਿਆਨ ਦਿਓ।
ਹਾਂ,
ਅਸੀਂ ਇਹ ਚਾਹੁੰਦੇ ਹਾਂ।
ਅੱਜ ਵਧਾਈ ਸਾਰੀ ਸੰਗਤ ਨੂੰ ਵਧਾਈ ਦਿੰਦੇ ਹਾਂ ਅਸੀਂ ਕਬੀਰ ਮਹਾਰਾਜ ਦੀ, ਲੱਖ ਲੱਖ ਵਧਾਈ ਹੋਵੇ ਸਭ ਨੂੰ ਹੋਵੇ।
ਮੈਂ Sardar Jagdish Singh, retire veterinary department ਚੋਂ ਤੇ ਇੱਕ ਰਾਈਟਰ ਦੇ ਤੌਰ ਤੇ ਵੀ ਕੰਮ ਕਰਦਾ ਹਾਂ, ਤੇ ਮੈਂ ਭਗਤ ਕਬੀਰ ਜੀ ਦੇ ਸੰਬੰਧ ਦੇ ਵਿੱਚ ਹਰ ਸਾਲ ਰਿਸਰਚ ਕਰਕੇ ਕੋਈ ਨਵਾਂ ਨੁਕਤਾ ਢ- ਢੂੰਡ ਕੇ ਇੱਥੇ ਹਰ ਸਾਲ ਉਸ ਦੇ ਸੰਬੰਧ ਵਿੱਚ ਜੀਵਨ ਦਰਸਾਉਂਦਾ ਹਾਂ। ਤੇ ਅੱਜ ਜੋ ਸਵੇਰ ਦਾ ਇਸ ਕਮੇਟੀ, ਵੈਲਫੇਅਰ ਕਮੇਟੀ ਕਬੀਰ ਮੰਦਰ ਵੱਲੋਂ ਜੋ ਉਹ ਪਰੰਪਰਾ ਇਹਨਾਂ ਨੇ ਉਪਰਾਲਾ ਕੀਤਾ ਹੈ, ਇਹਨਾਂ ਦਾ ਬਹੁਤ ਧੰਨਵਾਦ ਆ ਕਿ ਇਹਨਾਂ ਨੇ ਜੋ ਕਬੀਰ ਸਾਹਿਬ ਦੇ ਨੇ ਆਪਣੀ ਬਾਣੀ ਰਚਨਾ ਰਚਿਤ ਕੀਤੀ ਸੀ, ਉਹ ਇਹਨਾਂ ਦੀ ਬਾਣੀ ਜਿਹੜੀ ਆ ਆਮ ਪਬਲਿਕ ਨੂੰ, ਲੋਕ ਨੂੰ ਰਾਹ ਦਰਸਾਉਂਦਾ ਬਾਣੀ ਸੀ, ਜਿਨ੍ਹਾਂ ਦੇ ਵਹਿਮਾਂ ਭਰਮਾਂ ਤੋਂ ਬਾਹਰ ਕੱਢਣ ਵਾਲੀ ਬਾਣੀ ਸੀ, ਜੋ ਕਿ ਅੱਜ ਵੀ ਅਸੀਂ ਨੌਜਵਾਨ ਪੀੜ੍ਹੀ ਨੂੰ ਇਹ ਦਰਸਾਉਣਾ ਚਾਹੁੰਦੇ ਹਾਂ ਕਿ ਇਹ ਬਾਬਾ ਕਬੀਰ ਜੀ ਨੇ ਇੱਕ ਇਹਨਾਂ ਨੇ ਨਵਾਂ ਰਾਹ ਦਰਸਾ ਕੇ ਉਸ ਸਮੇਂ ਦੇ ਬਹੁਤ ਹੀ ਉਲਝਣ ਵਿੱਚ ਪਈ ਹੋਈ ਦੁਨੀਆ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਜੋ ਕਿ ਅਜੇ ਤੱਕ ਵੀ ਅਸੀਂ ਇਹ ਸੋਚਦੇ ਹਾਂ ਨੌਜਵਾਨ ਪੀੜ੍ਹੀ ਵੀ ਉਹਨਾਂ ਦੇ ਪੂਰਨਿਆਂ ਤੇ ਚੱਲੇ ਅਤੇ ਚੰਗੇ ਕਰਮ ਕਰਨ। ਤਾਂ ਇਹੋ ਹੀ ਸਾਡਾ ਅੱਜ ਦਾ ਮੇਲਾ ਲਾਉਣ ਦਾ ਪ੍ਰਬੰਧ ਆ, ਤੇ ਇਸ ਕਰਕੇ ਇਹੋ ਹੀ ਚਾਹੁੰਦੇ ਆ ਕਿ ਨੌਜਵਾਨ ਪੀੜ੍ਹੀ ਬਾਬਾ ਜੀ ਦੇ ਜੀਵਨੀ ਤੇ ਜਾਣੂ ਹੋਵੇ ਤੇ ਅਤੇ ਉਹਨਾਂ ਦੇ ਚੱਲਣ ਦੀ ਕੋਸ਼ਿਸ਼ ਕੀਤੀ ਜਾਵੇ। ਜੀ ਨੇ ਦੋਹੇ ਰਚਨ ਕੀਤੇ ਰਚਿਤ ਕੀਤੇ ਹਨ, ਜਿਨ੍ਹਾਂ ਦੇ ਵਿੱਚੋਂ ਕਬੀਰ ਖੜਾ ਬਾਜ਼ਾਰ ਮੇਂ ਐਸੀ ਸੋਚ ਵਿਚਾਰ, ਨਾ ਕਹੂੰ ਸੇ ਦੋਸਤੀ ਨਾ ਕਹੂੰ ਸੇ ਬੈਰ।
ਇੱਕ ਦੋਹਾ ਸੀ, ਮੈਂ ਉਹਨਾਂ ਗੱਲ ਕਰਾਂਗਾ ਕਿ ਸਾਕਰ ਸੇ ਸੂਕਰ ਭਲਾ ਅੱਛਾ ਰਾਖੇ ਗਾਉ, ਸਾਕਰ ਬਪੁਰਾ ਮਰ ਚਲਾ ਲੇਵੇ ਨਾ ਕੋਈ ਨਾਉ। ਇਹਦਾ ਮਤਲਬ ਹੈਗਾ ਕਿ ਇੱਕ ਸਾਕਰ ਪੁਰਸ਼, ਜਿਵੇਂ ਕਹਿ ਲਓ ਕਿ ਜਿਵੇਂ ਇੱਕ ਮਾੜਾ ਪੁਰਸ਼ ਆ ਕਿ ਉਹ ਜਿਹੜਾ ਸਮਾਜ ਨੂੰ ਗੰਦਾ ਕਰ ਰਿਹਾ ਵਾ, ਜਿਸ ਤਰ੍ਹਾਂ ਨਸ਼ੇ ਫੈਲਾ ਕੇ ਜੇ ਉਹ, ਉਹਦੇ ਨਾਲੋਂ ਚੰਗਾ ਤੇ ਕਹਿੰਦੇ ਇੱਕ ਖਾਣ ਵਾਲਾ ਜਿਹੜਾ ਸੂਅਰ ਹੀ ਹੈ, ਜਿਹੜਾ ਮਤਲਬ ਕਿ ਆਪਣਾ ਗੰਦ ਤੇ ਮੁਕਾ ਰਿਹਾ ਵਾ। ਜਿਹੜਾ ਨਸ਼ਾ ਵੇਚਣ ਵਾਲਾ, ਨਸ਼ਾ ਕਰਨ ਵਾਲਾ, ਨਸ਼ਾ ਮਾੜੇ ਲੋਕਾਂ ਦਾ ਕਰਦਾ ਪਿਆ ਵਾ, ਉਹਦੇ ਨਾਲੋਂ ਜੇਕਰ ਕੋਈ ਮਰ ਜਾਂਦਾ ਤਾਂ ਉਹਦਾ ਕੋਈ ਨਾਮ ਨਹੀਂ ਲੈਂਦਾ। ਕਿਉਂ ਨਹੀਂ ਲੈਂਦਾ? ਕਿਉਂਕਿ ਸਾਰੀ ਉਮਰ ਉਹਨੇ ਗਲਤ ਕੰਮ ਹੀ ਕੀਤੇ ਹੁੰਦੇ ਨੇ।
ਹਾਂ, ਇੱਧਰ ਇੱਧਰ ਵੀ ਕਰੋ, ਇੱਕ ਹੋਰ ਦੋ ਦੋ ਬੋਲ।
ਸੋ ਇਹ ਸਾਨੂੰ ਵਿਚਾਰਧਾਰਾ ਆਪਣੀ ਬਦਲਣੀ ਚਾਹੀਦੀ ਹੈ।
ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੇ, ਕੌਣ ਭਲੇ ਕੌਣ ਮੰਦੇ।
ਹਾਂਜੀ, ਮੇਰਾ ਨਾਮ ਹੈ ਅਨੁਰਾਗ ਭਗਤ ਜੀ ਅਤੇ ਮੈਂ ਸਤਿਗੁਰ ਕਬੀਰ ਵੈਲਫੇਅਰ ਕਮੇਟੀ ਦਾ ਵਾਈਸ ਪ੍ਰਧਾਨ ਹਾਂ। ਜਿਸ ਤਰ੍ਹਾਂ ਪ੍ਰਧਾਨ ਸਾਹਿਬ ਜੀ ਨੇ ਹੁਣੇ ਬੜੀ ਵਧੀਆ ਗੱਲ ਕੀਤੀ ਕਿ ਸਾਰੇ ਹੀ ਸਮਾਜ ਨੂੰ ਇੱਕ ਮੈਸੇਜ ਦਿੱਤਾ ਜਾ ਰਿਹਾ ਵਾ ਕਿ ਬੁਰੇ ਕੰਮ ਛੱਡ ਕੇ ਜਿਸ ਤਰ੍ਹਾਂ ਮੰਦਰ ਦੇ ਵਿੱਚ ਆ ਰਹੇ ਹੋ, ਸਾਨੂੰ ਕੋਈ ਨਾ ਕੋਈ ਕਬੀਰ ਸਾਹਿਬ ਦੀ ਜੀਵਨੀ ਵੱਲੋਂ ਪਤਾ ਚੱਲ ਰਿਹਾ, ਉਹਨਾਂ ਦੀ ਲਾਈਫ ਵੱਲੋਂ ਪਤਾ ਚੱਲ ਰਿਹਾ। ਐਕਚੁਅਲੀ ਸਾਰੇ ਹੀ ਜਿਹੜੇ ਮਹਾਤਮਾ ਸੰਤ ਆਏ ਨਾ ਸਾਰੇ ਧਰਤੀ 'ਤੇ, ਕੋਈ ਨਾ ਕੋਈ ਸੰਦੇਸ਼ ਦੇ ਕੇ ਗਏ ਨੇ। ਅਤੇ ਕਬੀਰ ਸਾਹਿਬ ਜੀ ਦਾ ਤਾਂ ਬਹੁਤ ਚਲੋ ਕਹਿ ਲਓ ਅਹਿਮ ਰੋਲ ਸੀ ਜ਼ਿੰਦਗੀ ਦੇ ਵਿੱਚ ਆਦਮੀ ਨੂੰ ਸੁਧਾਰਨ ਵਾਸਤੇ, ਕਹਿ ਲਓ ਉਹਦੀ ਨਾ ਲਾਈਫ ਨੂੰ ਕਾਫੀ ਦੋਹੇ ਵੀ ਉਹਨਾਂ ਨੇ ਤੁਹਾਡੇ ਸਾਹਮਣੇ ਉਹਨਾਂ ਦੇ ਹੈਗੇ ਕੋਈ ਇੱਕ ਅੱਧਾ ਮਤਲਬ ਹਾਂ ਪ੍ਰਚਲਿਤ ਹੈਗੇ ਨੇ।
ਬੜੇ ਪ੍ਰਚਲਿਤ ਹੈਗੇ ਨੇ।
ਅਤੇ ਇਹੋ ਹੀ ਹੈ ਜੀ, ਪਰਮਾਤਮਾ ਇਨਸਾਨ ਦੇ ਰੂਪ 'ਚ ਅਗਰ ਧਰਤੀ 'ਤੇ ਆਉਂਦਾ ਤਾਂ ਉਹ ਆਪਣੇ ਜਿਹੜੇ ਕੰਮ ਜਿਹੜੇ ਕਰਕੇ ਦੱਸਦੇ ਨੇ ਕਿ ਅਸੀਂ ਆਹ ਕੰਮ ਕਰੋ ਅਤੇ ਤੁਹਾਨੂੰ ਇਹਦਾ ਫਲ ਚੰਗਾ ਮਿਲੇਗਾ। ਅਤੇ ਉਹੀ ਬਸ ਅੱਜ ਆਪਾਂ ਉਹਨਾਂ ਦੇ ਜਨਮ ਦਿਨ ਦਿਵਸ ਉੱਤੇ ਜਿਹੜਾ ਸਾਰੇ ਇਕੱਠੇ ਹੋ ਕੇ ਇਲਾਕਾ ਵਾਸੀਆਂ ਨੂੰ ਸਾਰਿਆਂ ਨੂੰ ਬੁਲਾ ਕੇ ਅਤੇ ਉਹਨਾਂ ਦਾ ਪਿਆਰ ਜਿਹੜਾ ਵਾ ਵਰਸਾ ਰਹੇ ਅਤੇ ਉਹਨਾਂ ਦੀ ਜਿਹੜਾ ਆਸ਼ੀਰਵਾਦ ਲੈ ਰਹੇ ਹਾਂ ਅਤੇ ਬਸ।
ਉੱਚੀ, ਥੋੜ੍ਹਾ ਉੱਚੀ।
ਮੇਰਾ ਨਾਮ ਜੀਵਨ ਕੁਮਾਰ ਜੀ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਥੇ ਸਤਿਗੁਰੂ ਕਬੀਰ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਕੁਝ ਦਿਨਾਂ ਤੋਂ ਜਿਹੜੇ ਮੇਰੇ ਵੱਡੇ ਜਿਨ੍ਹਾਂ ਨੇ ਹੁਣੇ ਬਚਨ ਕੀਤੇ ਆ ਕਿ ਕੁਝ ਦਿਨਾਂ ਤੋਂ ਪ੍ਰਭਾਤ ਫੇਰੀਆਂ ਬਾਬਾ ਜੀ ਦੀਆਂ ਕੱਢੀਆਂ ਜਾ ਰਹੀਆਂ ਸੀ, ਇਸ ਸਾਲ ਵੀ ਪ੍ਰਭਾਤ ਫੇਰੀਆਂ ਵੀ ਕੱਢੀਆਂ ਗਈਆਂ ਔਰ ਬਾਬਾ ਜੀ ਦਾ ਜਨਮ ਦਿਹਾੜਾ ਵੀ ਮਨਾਇਆ ਜਾ ਰਿਹਾ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਕਿ ਕਾਫੀ ਸੰਗਤ ਦਾ ਸਹਿਯੋਗ ਮਿਲਦਾ। ਸਾਡੇ ਇਲਾਕੇ ਦਾ ਕਬੀਰ ਮੰਦਿਰ ਦੇ ਕਬੀਰ ਮਹੱਲੇ ਦਾ ਮਜੀਠਾ ਰੋਡ ਤੋਂ ਬਹੁਤ ਸਹਿਯੋਗ ਮਿਲਦਾ। ਸੰਗਤ ਆਉਂਦੀ ਹੈ, ਬਾਬਾ ਜੀ ਦੇ ਚਰਨਾਂ 'ਚ ਹਾਜ਼ਰੀ ਲਾਉਂਦੀ ਔਰ ਸੇਵਾ ਵੀ ਵੱਧ ਚੜ੍ਹ ਕੇ ਸੰਗਤ ਕਰਦੀ ਹੈ। ਸੰਗਤ ਦੇ ਸਹਿਯੋਗ ਨਾਲ ਹੀ ਮੇਲਾ ਕਰਵਾਇਆ ਜਾਂਦਾ।